ਲਛਮਣ ਸਿੰਘ ਧਾਰੋਵਾਲੀ ਵਰਗੇ। ਅੱਜ ਮੈਂ ਬੇਨਤੀ ਕਰਦਾ, ਜੰਡ ਦਾ ਜ਼ਿਕਰ ਕਰੋ। ਜੰਡ, ਕਿਸੇ ਬੱਚੇ ਨੂੰ ਪੁੱਛੋ, ਪੁੱਤ ਤੈਨੂੰ ਜੰਡ ਦਾ ਪਤਾ? ਧੀਏ ਤੈਨੂੰ ਜੰਡ ਦਾ ਪਤਾ? ਰੁੱਖ ਹੁੰਦਾ ਜੰਡ। ਤੇ ਤੁਹਾਨੂੰ ਗਾੜੀਓਂ ਜਵਾਬ ਮਿਲੇਗਾ, ਮਾਂ ਉਹ ਜੰਡ ਜਿਹਦੇ ਥੱਲੇ ਮਿਰਜ਼ਾ ਵੱਢਿਆ ਸੀ, ਉਹ ਜੰਡ। ਲੇਕਿਨ ਸਾਡੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਪੁੱਛਿਓ, ਤੁਹਾਨੂੰ ਲਛਮਣ ਸਿੰਘ ਧਾਰੋਵਾਲੀ ਦਾ ਪਤਾ ਬੱਚਿਓ, ਉਹ ਕਿਵੇਂ ਸ਼ਹੀਦ ਹੋਇਆ? ਮੈਂ ਬੇਨਤੀ ਕਰਦਾ, 98% ਸਾਡੇ ਬੱਚਿਆਂ ਨੂੰ ਨਹੀਂ ਪਤਾ ਲਛਮਣ ਸਿੰਘ ਧਾਰੋਵਾਲੀ ਕਿਵੇਂ ਸ਼ਹੀਦ ਹੋਇਆ। ਲਛਮਣ ਸਿੰਘ ਧਾਰੋਵਾਲੀ ਨਨਕਾਣਾ ਸਾਹਿਬ ਆਜ਼ਾਦ ਕਰਵਾਉਣ ਜਾਂਦਾ ਤੇ ਉਸ ਦਰਖਤ ਦੇ ਨਾਲ ਮਹੰਤ ਦੇ ਗੁੰਡੇ ਪੁੱਠਾ ਲਟਕਾ ਕੇ ਬੰਨ੍ਹਦੇ ਨੇ, ਥੱਲੇ ਬਾਲਟਾ ਭਰ ਕੇ ਮਿੱਟੀ ਦੇ ਤੇਲ ਦਾ ਰੱਖਿਆ ਜਾਂਦਾ, ਉਹਦੇ ਜਿਸਮ ਤੇ ਤੇਲ ਪਾਇਆ ਜਾਂਦਾ ਹੈ, ਅੱਗ ਲਗਾ ਕੇ ਤੇ ਸਤਿਕਾਰਯੋਗ ਲਛਮਣ ਸਿੰਘ ਧਾਰੋਵਾਲੀ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ ਸੀ। ਅੱਜ ਵੀ ਜੰਡ ਅੱਧਾ ਸੜਿਆ ਹੋਇਆ ਅੱਜ ਵੀ। ਤੋ ਇਹ ਬੇਨਤੀ ਮੈਂ ਕਰਨੀ ਚਾਹੁੰਦਾ, ਵੇਖੋ ਇਹ ਸਿਧਾਂਤ ਹੈ ਮੇਰੇ ਨਾਨਕ ਦਾ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਇਹ ਸਿਧਾਂਤ ਗੁਰੂ ਕਲਗੀਧਰ ਮਹਾਰਾਜ ਜੀ ਦਾ। ਸਿਧਾਂਤ ਇਹ ਹੈ ਕਿ ਕੇਵਲ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇੱਕ ਬੜਾ ਪਿਆਰਾ ਬੋਲ ਹੈ। ਮਹਾਰਾਜ ਜੀ ਕਹਿੰਦੇ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੱਦਣ ਸ਼ਬਦ ਦੀ ਵਿਚਾਰ ਕਰੋਗੇ, ਉਦਣ ਗੁਰੂ ਕਲਗੀਧਰ ਮਹਾਰਾਜ ਕਲਾਵੇ ਚ ਲੈ ਲਵੇਗਾ। ਕੱਲੀ ਕਿਰਪਾਨ ਵੀ ਬੰਦੇ ਨੂੰ ਜ਼ਾਲਮ ਬਣਾ ਦਿੰਦੀ ਹੈ, ਕੱਲੀ ਮਾਲਾ ਫੜੀ ਵੀ ਬੰਦੇ ਨੂੰ ਕਾਇਰ ਬਣਾ ਦਿੰਦੀ ਹੈ। ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ, ਭਗਤੀ ਤੇ ਸ਼ਕਤੀ, ਸ਼ਾਂਤੀ ਤੇ ਕ੍ਰਾਂਤੀ, ਧਰਮ ਤੇ ਸਿਆਸਤ, ਇਹ ਪਰਮਾਤਮਾ ਨੇ ਅਨਿੱਖੜਵੇਂ ਅੰਗ ਸਾਨੂੰ ਬਖਸ਼ਿਸ਼ ਕੀਤੇ। ਤੇ ਭੈਣੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਦਿਨ ਮਨਾ ਰਹੇ ਹੋ ਸਾਹਿਬਜ਼ਾਦਿਆਂ ਦਾ, ਬਸ ਇੱਕ ਬੇਨਤੀ ਕਰਦਾ ਹਾਂ। ਇੱਕ ਵਿਦਵਾਨ ਕਹਿੰਦਾ, ਬਸ ਹਿੰਦ ਮੈਂ ਇੱਕ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਉਹ ਕਹਿੰਦਾ ਵੀ ਯਾਦ ਰੱਖਿਓ, ਹਿੰਦ ਮੈਂ ਇੱਕ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਜੇ ਕਿਤੇ ਦੇਸ਼ ਵਿੱਚ ਇੱਕ ਤੀਰਥ, ਉਹ ਕਹਿੰਦਾ ਚਮਕੌਰ ਦਾ ਤੀਰਥ ਹੈ, ਜਿੱਥੇ ਜਾ ਕੇ ਨਤਮਸਤਕ ਹੁੰਦੇ ਹੋ। ਸਰਹੰਦ ਦਾ ਤੀਰਥ ਹੈ ਫਤਿਹਗੜ੍ਹ ਸਾਹਿਬ, ਜਿੱਥੇ ਜੋਤੀ ਸਰੂਪ ਗੁਰਦੁਆਰਾ ਹੈ, ਨਤਮਸਤਕ ਹੁੰਦੇ ਹੋ। ਅੱਜ ਵੀ ਕਿਤੇ ਆਤਮਾ ਦੇ ਨਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨਾਲ ਗੱਲਾਂ ਕਰਿਓ। ਮੈਂ ਬੇਨਤੀ ਕਰਦਾ, ਦੀਵਾਰ ਵਿੱਚੋਂ ਅੱਜ ਵੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬੋਲਦੇ ਨੇ, ਅੱਜ ਵੀ ਸਾਡਿਆਂ ਸਵਾਲਾਂ ਦਾ ਜਵਾਬ ਦਿੰਦੇ ਨੇ। ਬਸ ਇਹ ਸ਼ਰਤ ਹੈ ਵੀ ਸਾਨੂੰ ਸਵਾਲ ਕਰਨਾ ਆ ਜਾਵੇ। ਪਰ ਐਤਕੀ ਤੁਸੀਂ ਵੇਖਿਆ ਹੋਵੇਗਾ, ਮੈਨੂੰ ਮਾਫ ਕਰਿਓ, ਸਾਰੇ ਨੌਜਵਾਨ ਨਹੀਂ, ਬੜੇ ਸ਼ਰਧਾ ਲੈ ਕੇ ਜਾਂਦੇ ਨੇ। ਬੜੇ ਨੌਜਵਾਨ ਨੇ ਜਿਹੜੇ ਦੀਵਾਰ ਲਾਗੇ ਜਾ ਕੇ ਆਪਣਾ ਮਨ ਵੀ ਭਰਦੇ ਨੇ ਵਿਚਾਰੇ। ਬੜੇ ਨੌਜਵਾਨ ਵੀਰ ਨੇ ਜਿਹੜੇ ਜਾ ਕੇ ਉੱਥੇ ਅੱਥਰੂ ਵੀ ਕੇਰਦੇ ਨੇ, ਤੇ ਕਈ ਐਸੇ ਨੇ ਜਿਨ੍ਹਾਂ ਨੇ ਦੂਜਿਆਂ ਦਾ ਜਾਣਾ ਵੀ ਦੁੱਭਰ ਕੀਤਾ ਹੋਇਆ। ਵੱਡੇ ਵੱਡੇ ਡੀਜੇ ਲਾ ਕੇ ਲਾਲਾ ਲਾਲਾ ਕਰਦੇ ਜਾਣਾ, ਲਾਲਾ ਲਾਲਾ ਕਰਦੇ ਆਉਣਾ। ਮੈਂ ਬੇਨਤੀ ਕਰਦਾ, ਆਹ ਜਿਹੜੇ ਦਿਨ ਨੇ ਨਾ ਸਾਡੇ, ਆਹ ਦਿਨ ਨੇ, ਇੱਕ ਮੈਂ ਬੇਨਤੀ ਕਰਦਾ, ਮੈਨੂੰ ਵੀਰ ਇੱਕ ਮਿਲ ਪਿਆ, ਮਿੱਠੇ ਦੀ ਗੱਲ ਚੱਲ ਪਈ, ਲੰਗਰਾਂ ਵਿੱਚ ਜਲੇਬ ਨਹੀਂ, ਦੂਜਾ ਤੀਜਾ ਨਹੀਂ ਵਰਤਾਉਣਾ ਚਾਹੀਦਾ ਜੀ। ਇਹਨਾਂ ਦਿਨਾਂ ਦੇ ਵਿੱਚ ਚਲੋ ਸਾਨੂੰ ਜਿਹੜਾ ਵੀ ਸਾਦਾ ਭੋਜਨ ਰੱਖਣਾ ਚਾਹੀਦਾ, ਬਹੁਤ ਵਧੀਆ ਗੱਲ ਹੈ। ਉਹ ਮੈਨੂੰ ਕਹਿੰਦਾ, ਕਹਿੰਦਾ ਜੀ ਨਹੀਂ, ਉਹ ਸਾਹਿਬਜ਼ਾਦੇ ਬਹਾਦਰੀ ਵਿਖਾ ਕੇ ਸ਼ਹੀਦ ਹੋਏ ਤੇ ਕਈ ਵਾਰੀ ਸਾਡਾ ਘੜਿਆ ਘੜਾਇਆ ਇੱਕ ਸਵਾਲ ਹੁੰਦਾ ਹੈ ਵੀ ਜੇ ਕਿਸੇ ਦਾ ਪੁੱਤ ਤੁਰ ਜਾਵੇ ਤੇ ਕੀ ਮਿੱਠਾ ਵੰਡਿਆ ਜਾਂਦਾ ਹੈ? ਉਹਨੇ ਮੈਨੂੰ ਗਾੜੀਓਂ ਜਵਾਬ ਦਿੱਤਾ, ਕਹਿੰਦਾ ਸਾਡੇ ਬੱਚੇ ਉਹਨਾਂ ਵਰਗੇ ਥੋੜ੍ਹਾ ਹੈ। ਮੈਂ ਕਿਹਾ ਯਾਦ ਰੱਖ, ਅੱਜ ਵੀ ਦੇਸ਼ ਵਿੱਚ ਬੜੇ ਐਸੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਬੱਚੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬਣਾਏ ਹੋਏ ਨੇ। ਅੱਜ ਵੀ ਬੜੇ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰ ਵਿੱਚ ਅੱਜ ਵੀ ਸਿੱਖੀ ਹੈ। ਐਸੇ ਪਰਿਵਾਰ ਨੇ ਜਿਹੜੇ 12 ਵਜੇ ਤੋਂ ਬਾਅਦ ਸਾਰਾ ਪਰਿਵਾਰ ਉੱਠ ਕੇ ਸਣ ਕੇਸੀ ਇਸ਼ਨਾਨ ਕਰਕੇ ਤੇ ਅੱਜ ਵੀ ਬਾਣੀ ਪੜ੍ਹਨ ਵਾਲੇ ਪਰਿਵਾਰ ਹੈਗੇ, ਅੱਜ ਵੀ ਨਿਤਨੇਮ ਕਰਨ ਵਾਲੇ ਪਰਿਵਾਰ ਹੈਗੇ ਨੇ। ਅੱਜ ਵੀ ਉਹ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪਰਿਵਾਰ ਨੂੰ ਲੈ ਕੇ ਅੰਮ੍ਰਿਤ ਵੇਲੇ ਜਾ ਕੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਨਾਲ ਪ੍ਰਕਾਸ਼ ਕਰਵਾਉਂਦੇ ਨੇ। ਤੋ ਮੈਂ ਬੇਨਤੀ ਕਰਦਾ ਹਾਂ, ਇੱਕ ਸਾਡੇ ਮੂੰਹ ਚੜ੍ਹਿਆ ਮੁਹਾਵਰਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਹਜੂਰ ਸਾਹਿਬ 60 ਸਾਲਾਂ ਤੱਕ ਉਡੀਕਦਾ ਹੈ। ਕਦੇ ਕਾਰਨ ਪੁੱਛਿਓ ਵੀ ਕਿਉਂ ਉਡੀਕਦਾ ਹੈ ਸਤਿਗੁਰੂ? ਉਡੀਕਦਾ ਪਤਾ ਕਿਉਂ ਹੈ? ਮੇਰੇ ਬਾਜਿਆਂ ਵਾਲੇ ਨੇ ਕਿਹਾ ਸੀ, ਗੁਰੂ ਕੇ ਸਿੱਖਾ, ਮੈਂ ਆਪਣੇ ਵੱਡੇ ਫਰਜ਼ੰਦ ਤੇ ਅੱਖਾਂ ਦੇ ਸਾਹਮਣੇ ਵੇਖ ਲਏ ਸ਼ਹੀਦ ਹੁੰਦੇ, ਲੇਕਿਨ ਛੋਟੇ ਮੈਨੂੰ ਨੂਰੇ ਮਾਹੀ ਨੇ ਦੱਸੇ ਕਿਵੇਂ ਸ਼ਹੀਦ ਹੋਏ। ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜਦੋਂ ਤੂੰ ਦਾਦਾ ਬਣੇਗਾ ਨਾ, ਆਪਣੇ ਪੋਤਰੇ ਹਜੂਰ ਸਾਹਿਬ ਲੈ ਕੇ ਆਈਂ। ਮੈਂ ਅਖੀਰ ਵੇਲੇ ਆਪਣੇ ਜੋਰਾਵਰ ਸਿੰਘ, ਫਤਿਹ ਸਿੰਘ ਵੇਖੇ ਨਹੀਂ, ਮੈਂ ਤੇਰੇ ਪੋਤਰਿਆਂ ਦੇ ਵਿੱਚੋਂ ਆਪਣੇ ਪੁੱਤਰ ਵੇਖ ਲਿਆ ਕਰਾਂ। ਮੈਂ ਆਪਣੇ ਮਨ ਵਿੱਚ ਝਾਤੀ ਪਾਉਣਾ, ਤੁਸੀਂ ਆਪਣੇ ਮਨ ਵਿੱਚ ਸੋਚੋ, ਆਪਾਂ ਕਿੰਨਿਆਂ ਨੇ ਅੱਜ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬਣਾਏ? ਜਿਨ੍ਹਾਂ ਦੇ ਬੱਚੇ ਭਾਈ ਅਜੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਰੂਪ ਵਿੱਚ ਨਹੀਂ ਆਏ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪਣੇ ਘਰਾਂ ਵਿੱਚ ਸਿੱਖੀ ਲੈ ਕੇ ਆਓ, ਖੰਡੇ ਬਾਟੇ ਦੀ ਪੌਲ ਛਕੋ, ਆਪਣਿਆਂ ਬੱਚਿਆਂ ਨੂੰ ਖੰਡੇ ਬਾਟੇ ਦੀ ਪੌਲ ਦਿਓ, ਉਹਨਾਂ ਨੂੰ ਦੱਸੋ ਸਾਡਾ ਸਿੱਖੀ ਸਿਧਾਂਤ ਕੀ ਹੈ। ਇਹ ਖੰਡੇ ਦੀਆਂ ਧਾਰਾਂ ਤੇ ਨੱਚ ਨੱਚ ਕੇ ਬਾਜਿਆਂ ਵਾਲੇ ਦੇ ਲਾਲਾਂ ਨੇ ਘਰ ਬਣਾਏ ਨੇ, ਜਿਨ੍ਹਾਂ ਨੂੰ ਆਪਾਂ ਸਿੱਖੀ ਦਾ ਮਹਿਲ ਸਰਹੰਦ ਕਹਿੰਦੇ ਜਾਂ ਸਿੱਖੀ ਦਾ ਮਹਿਲ ਚਮਕੌਰ ਸਾਹਿਬ ਕਹਿੰਦੇ। ਗਰੀਬ ਨਵਾਜ ਸਤਿਗੁਰੂ ਕਿਰਪਾ ਕਰੇ ਮਹਾਰਾਜ। ਮੇਰੇ ਦਾਤੇ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।